ਦੇਖੋ ਜੀ, ਹੁਣ ਵਾਲ ਕਟਾਉਣ ਗਿਆ ਸੀਗਾ, ਇਸੇ ਕਾਰਨ ਹੀ ਕੋਈ ਬਸ ਉਹ ਮੱਥ ਕੇ ਬੈਠੇ ਸੀਗੇ, ਕਿਤੇ ਆ ਗਏ ਤੇ ਉਹਨਾਂ ਦਾ ਬਸ ਵੀ ਇਸ ਤੋਂ ਬਾਅਦ ਆਪਾਂ ਕਹਿ ਨਹੀਂ ਸਕਦੇ ਵੀ ਕੀ ਹੋਇਆ ਕੀ ਨਾ। ਉਹ ਮੋਟਰਸਾਈਕਲ ਰੇਹੜੀ ਤੇ ਮੂਹਰੇ ਮੋਟਰਸਾਈਕਲ ਦੇ ਮਗਰ ਰੇਹੜੀ ਸੀ, ਵਿੱਚ ਬਹਾਨਾ ਤਾਂ ਉਹਨਾਂ ਨੇ ਸਾਰੇ ਟੱਬਰ ਨੇ ਘੜਿਆ ਸੀਗਾ ਵੀ ਤੁਸੀਂ ਚੱਲੋ। ਉਹ ਜਦੋਂ ਕੰਮ ਹੋ ਗਿਆ, ਉਹ ਦੂਜੇ ਬਾਕੀ ਦੇ ਵਾਪਸ ਮੁੜ ਗਏ, ਇਹ ਇਕੱਲਾ ਘਿਰ ਗਿਆ। ਬਸ ਦੋਨੇ ਜੀ ਅਸੀਂ ਰਹਿ ਗਏ, ਗੁੱਡੀਆ ਵਿਆਹੀ ਹੋਈ ਹੈ ਜੀ। ਸਾਨੂੰ ਇਨਸਾਫ ਤਾਂ ਮਿਲਣਾ ਹੀ ਚਾਹੀਦਾ ਨਾ ਜੀ ਇਹਦਾ। ਹਰੇਕ ਨੂੰ ਕੁੱਟ ਸਕਦੇ ਸੀ, ਕੁੱਟ ਕੇ ਅਗਲੇ ਤੋਂ ਦਾਅਵਾ ਕਰਦੇ, ਦਾਅਵਾ ਕਰਕੇ ਰਾਜੀ ਬੰਦਾ ਕਰਾ ਦਿੰਦੇ। ਇਹ ਇਕੱਲਾ ਰਹਿ ਗਿਆ, ਹੋਰ ਸਾਰੇ ਇਹਦੇ ਨਾਲ ਦੇ ਸਾਥੀ ਜਵਾਬ ਦੇ ਗਏ ਸੀਗੇ, ਸਭ ਭੱਜ ਭੁੱਜ ਗਏ। ਜਿਹੜੇ ਬੰਦੇ ਨੇ ਛੇੜਾ ਛੇੜਿਆ ਸੀ, ਉਹ ਬੰਦਾ ਪੈਸੇ ਦੇ ਕੇ ਇਹਨਾਂ ਨਾਲ ਰਾਜੀ ਬੰਦਾ ਕਰ ਗਿਆ।
ਇਹ ਉਮਰ ਦਾ ਇਹਦੇ ਮੁੰਡੇ ਦੀ ਹੋਊਗੀ 25-26 ਸਾਲ ਦੀ। ਨਹੀਂ ਕਰਿਆ ਨਹੀਂ ਜੀ, 5-4 ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਤਾ, ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਦੀ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ। ਉਸ ਤੋਂ ਬਾਅਦ ਫਿਰ ਸਾਰੇ ਛੱਡ ਕੇ ਖੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET TALK ਤੇ। ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਕੋਈ ਨਾ ਕੋਈ ਤੁਹਾਡੇ ਸਾਹਮਣੇ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਦੇ ਆਧਾਰਿਤ ਕਿਸੇ ਨੌਜਵਾਨ ਦੀ ਜ਼ਿੰਦਗੀ ਦੀ ਕਹਾਣੀ, ਉਸ ਕਹਾਣੀ ਦੇ ਵਿੱਚ ਅਸੀਂ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਅਸੀਂ ਕੋਈ ਨਾ ਕੋਈ ਤੁਹਾਨੂੰ ਚੰਗਾ ਮੈਸੇਜ ਦੇ ਸਕੀਏ ਤੇ ਉਸ ਕਹਾਣੀ ਦਾ ਉਹ ਪੱਖ ਦਿਖਾਈਏ ਜਿਸ ਪੱਖ ਤੋਂ ਅੱਜ ਦੇ ਨੌਜਵਾਨ ਕੋਹਾਂ ਦੂਰ ਨੇ, ਜਿਸ ਪੱਖ ਤੋਂ ਵੱਡੇ ਅਦਾਰੇ ਵੀ ਕੋਹਾਂ ਦੂਰ ਨੇ, ਜੋ ਪੱਖ ਉਹਨਾਂ ਨੂੰ ਕਵਰ ਕਰਕੇ ਦਿਖਾਉਣਾ ਚਾਹੀਦਾ ਅੱਜ ਦੀ ਜਨਰੇਸ਼ਨ ਨੂੰ, ਉਹ ਨਹੀਂ ਦਿਖਾ ਪਾ ਰਹੇ। ਸੋ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਜੋ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਘਟਨਾ ਘਟਦੀ ਆ, ਉਸ ਘਟਨਾ ਦੇ ਪਿੱਛੇ ਰੰਜਿਸ਼ ਕੀ ਸੀਗੀ, ਉਸ ਨੂੰ ਤੱਥਾਂ ਦੇ ਆਧਾਰ ਤੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਈਏ। ਸੋ ਗਰਾਊਂਡ ਰਿਐਲਿਟੀ ਦੇ ਵਿੱਚ ਪੜਤਾਲਾਂ ਕਰਨ 'ਚ ਸਮਾਂ ਲੱਗ ਜਾਂਦਾਗਾ, ਪਰ ਹਮੇਸ਼ਾ ਸਾਡੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਜੋ ਅਸੀਂ ਰਿਪੋਰਟ ਜਾਂ ਕੋਈ ਨਾ ਕੋਈ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਈਏ, ਉਹ ਮਨ ਘੜਤ ਨਾ ਹੋਵੇ। ਸੋ ਉਵੇਂ ਹੀ ਥੰਬਨੇਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾਗਾ, 18 ਅਗਸਤ 2024 ਨੂੰ ਇੱਕ ਨੌਜਵਾਨ ਦਾ, ਸੁਖਵਿੰਦਰ ਸਿੰਘ ਉਰਫ ਕਿੰਦਾ ਮਾਨ ਕੋਟਲੀ ਦਾ, ਉਸ ਦੇ ਪਿੰਡ ਦੇ ਵਿੱਚ ਹੀ ਕੁਝ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਗਾ। ਸੋ ਇਹ ਖਬਰ ਵੀ ਬਹੁਤ ਮੀਡੀਆ ਨੇ ਵਾਇਰਲ ਕੀਤੀ ਸੀ। ਇਸ ਕਤਲकांड ਦੀ ਸੀਸੀਟੀਵੀ ਫੁਟੇਜ ਵੀ ਨਿਕਲ ਕੇ ਆਈ ਸੀ। ਸੋ ਇਸ ਦੇ ਪਿੱਛੇ ਘਟਨਾ ਕੀ ਸੀ?
ਤੁਸੀਂ ਰਿਪੋਰਟ ਨੂੰ ਅੰਤ ਤੱਕ ਸੁਣਿਓ, ਕਿੱਥੋਂ ਇਸ ਦੁਸ਼ਮਣੀ ਦੀ ਨੀਂਹ ਰੱਖੀ ਗਈ ਉਹ ਤੁਹਾਨੂੰ ਸਾਰੀ ਮੈਂ ਤੱਥਾਂ ਦੇ ਆਧਾਰ ਤੇ ਮੈਂ ਸਮਝਾਉਂਗਾ। ਦੇਖਿਆ ਜਾਵੇ 18 ਅਗਸਤ 2024 ਤੋਂ ਜੇ ਕੁਝ ਸਾਲ ਪਿੱਛੇ ਜਾਈਏ ਤਾਂ ਪਿੰਡ ਦੀ ਹੋਈ ਦਾਣਾ ਮੰਡੀ ਦੇ ਵਿੱਚ ਇੱਕ ਬੱਸ ਖੜੀ ਹੁੰਦੀ ਆ, ਸਕੂਲ ਬੱਸ। ਤਾਂ ਲੋਕ ਉਸ ਬੱਸ ਨੂੰ ਕਾਫੀ ਟਾਈਮ ਤੋਂ ਦੇਖ ਰਹੇ ਹੁੰਦੇ ਆ ਵੀ ਬੱਸ ਉੱਥੇ ਖੜੀ ਕਿਉਂ ਆ ਗਈ। ਤਾਂ ਕੁਝ ਲੋਕ ਉਸ ਬੱਸ ਦੇ ਨੇੜੇ ਜਾਂਦੇ ਆ, ਜਿਨ੍ਹਾਂ ਲੋਕਾਂ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਕਿੰਦਾ ਮਾਨ ਕੋਟਲੀ ਵੀ ਹੁੰਦਾ ਹੈਗਾ। ਕੁਝ ਲੋਕਾਂ ਵੱਲੋਂ ਕਿੰਦੇ ਮਾਨ ਕੋਟਲੀ ਨੂੰ ਇਹ ਕਿਹਾ ਜਾਂਦਾ ਹੈਗਾ ਵੀ ਚੱਲ ਤੂੰ ਬਾਹਰ ਰੌਲਿਆਂ 'ਚ ਵੀ ਜਾਂਦਾ ਰਹਿੰਦਾਗਾ, ਤੈਨੂੰ ਸਾਰਾ ਕੁਝ ਪਤਾ ਹੈਗਾ, ਵੀ ਤੂੰ ਇਸ ਬੱਸ ਦੇ ਅੰਦਰ ਜਾ ਕੇ ਦੇਖ ਵੀ ਮਾਜਰਾ ਕੀ ਆ। ਉਸ ਬੱਸ ਨੂੰ ਜੋ ਰਾਜਸਥਾਨੀ ਪਰਿਵਾਰ ਆ, ਜਿਨ੍ਹਾਂ ਦੇ ਖਿਲਾਫ ਕਿੰਦੇ ਮਾਨ ਕੋਟਲੀ ਦੇ ਕਤਲ ਦਾ ਮੁਕੱਦਮਾ ਦਰਜ ਹੋਇਆ, ਉਹਨਾਂ ਦਾ ਹੀ ਇੱਕ ਪਰਿਵਾਰਕ ਮੈਂਬਰ ਬੱਸ ਨੂੰ ਚਲਾਉਂਦਾ ਹੁੰਦਾ। ਕਿੰਦਾ ਮਾਨ ਉਸ ਬੱਸ ਦੇ ਅੰਦਰ ਜਾਂਦਾ। ਜਦੋਂ ਬੱਸ ਦੇ ਅੰਦਰ ਜਾਂਦਾ ਤਾਂ ਉਸ ਬੱਸ ਦੇ ਵਿੱਚ ਇੱਕ ਕੁੜੀ ਮੌਜੂਦ ਹੁੰਦੀ ਆ ਤੇ ਉਹ ਰਾਜਸਥਾਨੀ ਪਰਿਵਾਰ ਦਾ ਇੱਕ ਮੈਂਬਰ ਮੌਜੂਦ ਹੁੰਦਾ ਗਾ। ਤਾਂ ਕਿੰਦੇ ਮਾਨ ਦੀ ਉੱਥੇ ਬਹਿਸ ਹੁੰਦੀ ਆ ਉਸ ਨਾਲ। ਤਾਂ ਕਿੰਦਾ ਮਾਨ ਉਸ ਨੂੰ ਕਹਿੰਦਾ ਗਾ ਵੀ ਤੈਨੂੰ ਮੈਂ ਇਹ ਕੁਛ ਪਿੰਡ ਦੇ ਵਿੱਚ ਨਹੀਂ ਕਰਨ ਦੇਣਾ, ਜੋ ਕਿ ਅਟਲ ਸੱਚਾਈ ਆ। ਉਸ ਤੋਂ ਬਾਅਦ ਅਗਲੇ ਦਿਨ ਹੀ ਪਿੰਡ ਦੇ ਗੁਰਦੁਆਰੇ ਦੇ ਵਿੱਚ ਇਕੱਠ ਕੀਤਾ ਜਾਂਦਾ ਗਾ। ਕਿੰਦਾ ਮਾਨ ਕੁਝ ਮੋਹਤਵਾਰ ਬੰਦਿਆਂ ਨੂੰ ਨਾਲ ਲੈ ਕੇ ਇੱਕ ਮਤਾ ਪਾਉਂਦਾ ਗਾ। ਉਸ ਮਤੇ ਦੇ ਵਿੱਚ ਇੱਕੋ ਹੀ ਗੱਲ ਲਿਖੀ ਹੁੰਦੀ ਆ ਵੀ ਜੇ ਇਹ ਰਾਜਸਥਾਨੀ ਪਰਿਵਾਰ ਦੇ ਨੌਜਵਾਨਾਂ ਨੇ ਪਿੰਡ ਦੇ ਵਿੱਚ ਅਜਿਹੇ ਹੀ ਕੰਮ ਕਰਨੇ ਆ ਤਾਂ ਉਹ ਉੱਥੇ ਹੀ ਚਲੇ ਜਾਣ ਜਿੱਥੋਂ ਆਏ ਆ, ਕਿਉਂਕਿ ਪਤਾ ਕੀਤਾ ਅਸੀਂ ਗਰਾਊਂਡ ਰਿਐਲਿਟੀ ਦੇ ਵਿੱਚ ਉਹ ਪਰਿਵਾਰ ਕੁਝ ਸਾਲਾਂ ਤੋਂ ਰਾਜਸਥਾਨ ਤੋਂ ਆ ਕੇ ਪਿੰਡ ਕੋਟਲੀ ਦੇ ਵਿੱਚ ਰਹਿ ਰਿਹਾ ਗਾ। ਪਰ ਸਿਆਣੇ ਬੰਦੇ ਜਦੋਂ ਉੱਥੇ ਵਿੱਚ ਪੈਂਦੇ ਆਗੇ ਤਾਂ ਕੁਝ ਲੋਕ ਕਿੰਦੇ ਮਾਨ ਦੇ ਹੱਕ 'ਚ ਹੁੰਦੇ ਆ, ਕੁਝ ਲੋਕ ਰਾਜਸਥਾਨੀ ਪਰਿਵਾਰ ਦੇ ਹੱਕ 'ਚ ਹੁੰਦੇ ਆਗੇ। ਇਹ ਜੋ ਮਸਲਾ ਗਾ ਉਹ ਠੰਡਾ ਪੈ ਜਾਂਦਾ ਗਾ। ਪਰ ਕਿਤੇ ਨਾ ਕਿਤੇ ਰਾਜਸਥਾਨੀ ਪਰਿਵਾਰਕ ਮੈਂਬਰਾਂ ਦੇ ਮਨਾਂ ਦੇ ਵਿੱਚ ਇੱਕ ਰੜਕ, ਇੱਕ ਰੰਜਿਸ਼ ਸ਼ੁਰੂ ਹੋ ਜਾਂਦੀ ਹੈ ਕਿੰਦੇ ਮਾਨ ਦੇ ਖਿਲਾਫ। ਹੋਰ ਤਾਂ ਹੋਰ ਅਕਸਰ ਮੈਂ ਕਈ ਰਿਪੋਰਟਾਂ ਦੇ ਵਿੱਚ ਜਾਂ ਕਈ ਕਹਾਣੀਆਂ ਦੇ ਵਿੱਚ ਇੱਕ ਮੁਹਾਵਰਾ ਵਰਤਦਾ ਵੀ ਅੱਗ ਲਾਇਆ ਡੱਬੂ ਕੰਧ ਤੇ। ਜੋ ਲੋਕ ਕਿੰਦੇ ਮਾਨ ਨੂੰ ਇਹ ਕਹਿੰਦੇ ਹੁੰਦੇ ਆ ਕਿ ਵੀ ਤੂੰ ਬੱਸ ਦੇ ਵਿੱਚ ਜਾ ਕੇ ਦੇਖ ਚੱਲ ਕੀ ਰਿਹਾ, ਉਹ ਲੋਕ ਵੀ ਰਾਜਸਥਾਨੀਆਂ ਦੇ ਪਰਿਵਾਰ ਦੇ ਨਾਲ ਸਮਝੌਤਾ ਕਰ ਲੈਂਦੇ ਆਗੇ। ਮੈਂ ਨਾਲ ਕਲਿੱਪ ਲਾਏ ਆ ਕਿੰਦੇ ਮਾਨ ਦੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਆ। ਸਾਰੀ ਅੰਡ ਪੰਡ, ਸਾਰਾ ਰੌਲਾ ਕਿੰਦੇ ਮਾਨ ਦੇ ਮੋਢਿਆਂ ਤੇ ਆ ਕੇ ਡਿੱਗ ਪੈਂਦਾ। ਮਸਲਾ ਟਿਕੇ ਤੋਂ ਜਦੋਂ ਟਾਈਮ ਪੈਂਦਾਗਾ ਤਾਂ ਉਹਨਾਂ ਦਿਨਾਂ ਦੇ ਵਿੱਚ ਕਿੰਦਾ ਮਾਨ ਆਪਦੀ ਪੜ੍ਹਾਈ ਪੂਰੀ ਕਰਕੇ ਖੇਤੀਬਾੜੀ ਕਰਦਾ ਹੁੰਦਾ। ਇਹ ਨੌਜਵਾਨ ਖੇਤੀਬਾੜੀ ਦੇ ਨਾਲ ਆਮ ਲੜਾਈਆਂ ਝਗੜਿਆਂ ਦੇ ਵਿੱਚ ਵੀ ਹਿੱਸਾ ਲੈਣ ਲੱਗ ਗਿਆ ਹੁੰਦਾਗਾ। ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਚੰਗਾ ਸਰਕਲ ਵੀ ਹੁੰਦਾਗਾ। ਸੋ ਜਦੋਂ ਇਹ ਨੌਜਵਾਨ ਖੇਤ ਨੂੰ ਜਾਂਦਾ ਆਪਦੇ, ਤਾਂ ਰਸਤੇ ਵਿੱਚ ਹੀ ਉਹ ਰਾਜਸਥਾਨੀ ਪਰਿਵਾਰ ਦੇ ਘਰ ਪੈਂਦੇ ਹੁੰਦੇ ਆ। ਉਹ ਕਿੰਦੇ ਨੂੰ ਘੇਰਨਾ ਸ਼ੁਰੂ ਕਰ ਦਿੰਦੇ ਆ, ਉਸੇ ਹੀ ਰੰਜਿਸ਼ ਨੂੰ ਲੈ ਕੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ। ਕਿੰਦੇ ਮਾਨ ਨੂੰ ਇਹ ਗੱਲ ਸਮਝ ਆ ਚੁੱਕੀ ਹੁੰਦੀ ਹੈਗੀ ਵੀ ਹੁਣ ਜੇ ਮੈਂ ਇਸ ਪਰਿਵਾਰ ਦੇ ਨਾਲ ਦੁਸ਼ਮਣੀ ਪਾ ਲਈ ਆ, ਜੇ ਮੈਂ ਹੁਣ ਸੇਫ ਰਹਿਣਾ ਜਾਂ ਆਪਣੇ ਆਪ ਨੂੰ ਪਿੰਡ ਦੇ ਵਿੱਚ ਸਟਰੋਂਗ ਰੱਖਣਾਗਾ ਤਾਂ ਮੈਨੂੰ ਹੋਰ ਵੀ ਆਪਦਾ ਜੋ ਸਰਕਲ ਆ ਉਹ ਮਜ਼ਬੂਤ ਕਰਨਾ ਪੈਣਾ ਜਾਂ ਵਧਾਉਣਾ ਪੈਣਾ। ਕਿੰਦਾ ਮਾਨ ਦੀਆਂ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਫੋਟੋਜ਼, ਜੱਸੇ ਨਾਨਕਸਰੀਏ ਨਾਲ ਇੱਕ ਨੌਜਵਾਨ ਆ ਪੰਮਾ ਭੀਖੀ ਜੀ ਨੇ ਅਰਸ਼ ਡਾਲੇ ਦੀ ਟਿਪ ਆਫ ਦੇ ਉੱਤੇ ਇੱਕ ਬਠਿੰਡੇ ਵਪਾਰੀ ਦਾ ਕਤਲ ਕੀਤਾ ਸੀਗਾ।
ਸਰਪੰਚ ਜੱਗਾ ਤਖਤਮੱਲ, ਬਲੈਕ ਮਾਨ, ਜੋ ਹੋਰ ਵੀ ਕ੍ਰਾਈਮ ਦੀ ਦੁਨੀਆ ਦੇ ਬਠਿੰਡੇ ਮਾਨਸਾ ਸਾਈਡ ਦੇ ਵੱਡੇ ਨਾਮ ਨੇ। ਸੋ ਕਿੰਦਾ ਮਾਨ ਉਹਨਾਂ ਦੇ ਨਾਲ ਸਰਕਲ ਵਧਾ ਦਿੰਦਾ। ਜਦੋਂ ਕਿੰਦੇ ਮਾਨ ਦਾ ਸਰਕਲ ਵੱਧਦਾ, ਇਹ ਆਮ ਜੀ ਗੱਲ ਆ, ਇੱਕ ਦੂਜੇ ਦੀ ਪੁਸ਼ਤ ਪਨਾਹੀਆਂ ਕਰਨੀਆਂ, ਕੰਮਕਾਰ ਕਰਨੇ, ਲੜਾਈਆਂ ਝਗੜੇ ਰੌਲੇ ਵੀ ਵੱਧਦੇ ਆ ਤੇ ਰੌਲਿਆਂ ਦੇ ਨਾਲ ਮੁਕੱਦਮਿਆਂ ਦੀ ਗਿਣਤੀ ਵੀ ਵੱਧਦੀ ਆ। ਸੋ ਇੱਕ ਲਾਈਨ ਤਾਂ ਉਹ ਹੁੰਦੀ ਆ। ਦੂਸਰੇ ਪਾਸੇ ਪਿੰਡ ਦੇ ਵਿੱਚ ਹੀ ਕਿੰਦੇ ਮਾਨ ਦੀ ਸਭ ਤੋਂ ਵੱਡੀ ਜੋ ਦੁਸ਼ਮਣੀ ਉਹ ਰਾਜਸਥਾਨੀ ਪਰਿਵਾਰ ਨਾਲ ਪੈ ਚੁੱਕੀ ਹੁੰਦੀ ਹੈ। ਕਈ ਜਗ੍ਹਾ ਕਿੰਦੇ ਨੂੰ ਉਹ ਰਾਜਸਥਾਨੀ ਪਰਿਵਾਰ ਵੱਲੋਂ ਘੇਰਨ ਦੀ ਪਿੰਡ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਆ। 2022 ਨੂੰ ਮੌੜ ਮੰਡੀ ਦੇ ਵਿੱਚ ਇਹ ਦੋਨੇ ਧਿਰਾਂ ਇੱਕ ਦੂਜੇ ਨੂੰ ਸਿੱਧੀਆਂ ਹੋ ਜਾਂਦੀਆਂ ਨੇ। ਕਿੰਦਾ ਮਾਨ ਵੀ ਆਪਦੇ ਦੋਸਤਾਂ ਨਾਲ ਹੁੰਦਾ ਤੇ ਜੋ ਰਾਜਸਥਾਨੀ ਪਰਿਵਾਰ ਦੇ ਮੈਂਬਰ ਸੀ ਉਹ ਵੀ ਹੁੰਦੇ ਆ ਸਾਹਮਣੇ। ਹੁਣ ਪੜਤਾਲ 'ਚ ਤਾਂ ਗੱਲ ਇਹ ਸਾਹਮਣੇ ਆਈ ਆ ਵੀ ਉਹ ਰਾਜਸਥਾਨੀ ਪਰਿਵਾਰ ਦੇ ਮੈਂਬਰ ਸੀ, ਉਹ ਕਿੰਦੇ ਦਾ ਨੁਕਸਾਨ ਕਰਨ ਨੂੰ ਫਿਰਦੇ ਸੀ। ਕਿੰਦੇ ਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਲੱਗ ਗਿਆ ਸੀ। ਕਿੰਦਾ ਆਪਦੇ ਦੋਸਤਾਂ ਨਾਲ ਜਾ ਕੇ ਉਹਨਾਂ ਦੀਆਂ ਲੱਤਾਂ ਤੇ ਸੱਟਾਂ ਮਾਰ ਦਿੰਦਾ। ਉਹ ਲੜਾਈ ਦੇ ਵਿੱਚ ਇਹਨਾਂ ਦੀ ਕ੍ਰਾਸ ਫਾਇਰਿੰਗ ਵੀ ਹੁੰਦੀ ਆ। ਉਹ ਫਾਇਰਿੰਗ ਦੇ ਵਿੱਚ ਕਿੰਦਾ ਮਾਨ ਉਹਨਾਂ ਦੀਆਂ ਲੱਤਾਂ ਤੇ ਸੱਟਾਂ ਮਾਰ ਦਿੰਦਾ ਗਾ। ਉਸ ਮਸਲੇ ਦੇ ਵਿੱਚ ਕਿੰਦਾ ਮਾਨ ਕੋਟਲੀ ਜੇਲ੍ਹ ਵੀ ਜਾਂਦਾ ਗਾ। ਪਿੰਡ ਦੇ ਵਿੱਚੋਂ ਜਦੋਂ ਇਹ ਗੱਲ ਕਲੀਅਰ ਹੋਈ ਤਾਂ ਕਿੰਦੇ ਮਾਨ ਨੂੰ ਲੱਭਦੇ ਫਿਰਦੇ ਹੁੰਦੇ ਆਗੇ। ਮੌੜ ਮੰਡੀ ਇਹਨਾਂ ਦਾ ਟਾਕਰਾ ਹੋ ਜਾਂਦਾ ਗਾ। ਉਹ ਕਿੰਦੇ ਮਾਨ ਤੇ ਹਮਲਾ ਕਰਨ ਗਏ ਹੁੰਦੇ ਆਗੇ, ਉਹਨਾਂ ਦੀ ਵੀ ਤਿਆਰੀ ਹੁੰਦੀ ਆ ਤੇ ਕਿੰਦੇ ਮਾਨ ਦੀ ਵੀ ਤਿਆਰੀ ਹੁੰਦੀ ਆ, ਇਹ ਵੀ ਆਪਦੇ ਦੋਸਤਾਂ ਸਮੇਤ ਹੁੰਦਾ। ਤਾਂ ਕਿੰਦਾ ਮਾਨ ਰਾਜਸਥਾਨੀ ਪਰਿਵਾਰ ਦੇ ਦੋ ਮੈਂਬਰ ਕਰਨੈਲ ਸਿੰਘ ਤੇ ਹਰਵੰਸ ਸਿੰਘ, ਜੋ ਕਿੰਦੇ ਮਾਨ ਦੇ ਕਤਲ ਕੇਸ ਦੇ ਮੁਕੱਦਮੇ ਵਿੱਚ ਵੀ ਨਾਮਜ਼ਦ ਨੇ, ਉਹਨਾਂ ਦੋਨਾਂ ਦੇ ਆਪਦੇ ਦੋਸਤਾਂ ਸਮੇਤ ਸੱਟਾਂ ਮਾਰ ਦਿੰਦਾ। ਸੋ ਇਹ 2022 ਦੀ ਘਟਨਾ ਹੁੰਦੀ ਹੈ। ਇਹ ਘਟਨਾ ਰੰਜਿਸ਼ ਤੋਂ ਦੁਸ਼ਮਣੀ ਦੇ ਵਿੱਚ ਤਬਦੀਲ ਹੋ ਜਾਂਦੀ ਆ। ਸੋ ਕਿਤੇ ਨਾ ਕਿਤੇ ਕਿੰਦੇ ਮਾਨ ਨੂੰ ਇਹ ਵੀ ਗੱਲ ਕਲੀਅਰ ਹੋ ਜਾਂਦੀ ਹੈ ਵੀ ਹੁਣ ਦੂਸਰਾ ਧੜਾ ਮੇਰਾ ਨੁਕਸਾਨ ਕਰਨ ਨੂੰ ਫਿਰਦਾ ਗਾ। ਪਿੰਡ ਦੇ ਲੋਕਾਂ ਵੱਲੋਂ ਵੀ ਕਿੰਦੇ ਮਾਨ ਨੂੰ ਇਹ ਗੱਲਾਂ ਪਹੁੰਚਾ ਦਿੱਤੀਆਂ ਜਾਂਦੀਆਂ ਨੇ ਵੀ ਤੂੰ ਆਪਦਾ ਧਿਆਨ ਰੱਖਿਆ ਕਰ, ਉਹਨਾਂ ਨੇ ਤੇਰਾ ਨੁਕਸਾਨ ਕਰਨਾ ਹੀ ਕਰਨਾਗਾ। ਕਿੰਦੇ ਮਾਨ ਦੇ ਦੋਸਤਾਂ ਵੱਲੋਂ ਵੀ ਉਸ ਨੂੰ ਕਿਹਾ ਜਾਂਦਾ ਗਾ। ਇਸ ਸਾਰਾ ਕੁਝ ਚੱਲਦੇ ਨੂੰ 2 ਸਾਲ ਬੀਤ ਜਾਂਦੇ ਆ। 18 ਅਗਸਤ 2024 ਦਾ ਉਹ ਦਿਨ ਆਉਂਦਾ। ਸੁਖਵਿੰਦਰ ਸਿੰਘ ਉਰਫ ਕਿੰਦਾ ਮਾਨ ਆਪਦੇ ਘਰੋਂ ਜਾਂਦਾ। ਹੁਣ ਇਹ ਵੀ ਗੱਲ ਸਾਹਮਣੇ ਆਈ ਆ ਵੀ ਉਸ ਦਿਨ ਕਈ ਕੁੜੀਆਂ ਨੇ ਇਸ ਨੌਜਵਾਨ ਦੇ ਰੱਖੜੀ ਬੰਨਣ ਆਉਣਾ ਸੀ, ਤਾਂ ਇਹ ਉੱਥੇ ਆਪਦੇ ਪਰਿਵਾਰ ਨੂੰ ਕਹਿ ਕੇ ਜਾਂਦਾ ਗਾ ਵੀ ਮੈਂ ਕਟਿੰਗ ਦੀ ਦੁਕਾਨ ਤੋਂ ਆਪਦੇ ਵਾਲ ਸੈੱਟ ਕਰਾ ਲਿਆਵਾਂ। ਕਿੰਦਾ ਮਾਨ ਜਦੋਂ ਦੁਕਾਨ ਤੇ ਜਾ ਰਿਹਾ ਹੁੰਦਾ ਤਾਂ ਨਰਾਇਣ ਸਿੰਘ ਤੇ ਉਸ ਦੇ ਪੁੱਤਰ ਗੁਰਪ੍ਰੀਤ ਸਿੰਘ ਵੱਲੋਂ ਮੋਟਰਸਾਈਕਲ ਦੇ ਪਿੱਛੇ ਇੱਕ ਰੇਹੜੀ ਹੁੰਦੀ ਆ, ਉਹ ਰੇਹੜੀ ਦੇ ਵਿੱਚ ਗੰਡਾਸਾ ਰੱਖਿਆ ਹੁੰਦਾਗਾ, ਜਿਸ ਦੀ ਕਿ ਮੈਂ ਸੀਸੀਟੀਵੀ ਫੁਟੇਜ ਵੀ ਨਾਲ ਲਾਈ ਹੈਗੀ। ਇਹ ਦੂਰੋਂ ਆਉਂਦੇ ਹੀ ਜਦੋਂ ਕਿੰਦੇ ਮਾਨ ਕੋਟਲੀ ਨੂੰ ਦੇਖ ਲੈਂਦੇ ਹੈਗੇ, ਦੂਰੋਂ ਹੀ ਕਿੰਦੇ ਮਾਨ ਕੋਟਲੀ ਦੇ ਉੱਤੇ ਫਾਇਰ ਕਰ ਦਿੰਦੇ ਹੈਗੇ। ਤਾਂ ਜ਼ਖਮੀ ਹਾਲਤ ਦੇ ਵਿੱਚ ਕਿੰਦਾ ਮਾਨ ਇਹਨਾਂ ਦਾ ਮੁਕਾਬਲਾ ਕਰਦਾ, ਉਹ ਵੀ ਨਿਹੱਥਾ। ਕਈ ਗੋਲੀਆਂ ਉਸਦੇ ਲੱਗ ਚੁੱਕੀਆਂ ਹੁੰਦੀਆਂ। ਗੋਲੀਆਂ ਲੱਗਣ ਤੋਂ ਬਾਅਦ ਇਹ ਉਸਦੇ ਉੱਪਰ ਗੰਡਾਸੇ ਨਾਲ ਵਾਰ ਕਰਦੇ ਆ। ਮੌਕੇ ਤੇ ਹੀ ਸੁਖਵਿੰਦਰ ਸਿੰਘ ਉਰਫ ਕਿੰਦਾ ਮਾਨ ਦੀ ਮੌਤ ਹੋ ਜਾਂਦੀ ਆ। ਹੁਣ ਕਿੰਦੇ ਦੇ ਪਿਤਾ ਵੱਲੋਂ 6 ਲੋਕਾਂ ਤੇ ਮੁਕੱਦਮਾ ਦਰਜ ਕਰਵਾਇਆ ਜਾਂਦਾ ਗਾ। ਨਰਾਇਣ ਸਿੰਘ, ਕਰਨੈਲ ਸਿੰਘ, ਚਰਨ ਸਿੰਘ, ਗੁਰਪ੍ਰੀਤ ਸਿੰਘ, ਸੁਖਦੇਵ ਸਿੰਘ, ਰਾਜ ਸਿੰਘ ਤੇ ਦੋ ਲੋਕਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈਗੀ। ਕਿੰਦੇ ਮਾਨ ਦਾ ਪਰਿਵਾਰ ਪੁਲਿਸ ਦੀ ਜਾਂ ਪ੍ਰਸ਼ਾਸਨ ਦੀ ਕਾਰਜਕਾਰੀ ਤੋਂ ਬੜਾ ਨਿਰਾਸ਼ ਆ। ਉਸ ਦਾ ਕਾਰਨ ਇਹ ਆ ਵੀ ਦੋ ਲੋਕਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪ੍ਰਸ਼ਾਸਨ ਨੇ ਕੇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ, ਜਿਸ ਦੇ ਵਿਰੋਧ ਵਜੋਂ ਪਰਿਵਾਰ ਸਮੇਤ ਪਿੰਡ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਕੁਝ ਕਿਸਾਨ ਆਗੂਆਂ ਨੇ ਕਿੰਦੇ ਮਾਨ ਦੇ ਬੈਨਰ ਬਣਾ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਧਰਨੇ ਦੇ ਰੂਪ ਦੇ ਵਿੱਚ। ਬਾਕੀ ਆਰੋਪੀਆਂ ਨੂੰ ਵੀ ਪੁਲਿਸ ਗ੍ਰਿਫਤਾਰ ਕਰਕੇ ਕਿੰਦੇ ਮਾਨ ਦੇ ਪਰਿਵਾਰ ਨੂੰ ਇਨਸਾਫ ਦੇਵੇ। ਸੋ ਇਹ ਸੀ ਸੁਖਵਿੰਦਰ ਸਿੰਘ ਉਰਫ ਕਿੰਦੇ ਮਾਨ ਦੇ ਕਤਲ ਦੇ ਪਿੱਛੇ ਦੀ ਕਹਾਣੀ। ਬਾਕੀ ਰਿਪੋਰਟ ਨੂੰ ਅੰਤ ਤੱਕ ਸੁਣਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਅਸੀਂ ਵੀ ਆਪਣੇ ਅਦਾਰੇ ਰਾਹੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜੋ ਚਾਰ ਦੋਸ਼ੀ ਫਰਾਰ ਚੱਲਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕਿੰਦੇ ਮਾਨ ਦੇ ਘਰਦਿਆਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਦੇਖਣ ਨੂੰ ਹੁਣ ਕੁਝ ਵੀ ਨਹੀਂ ਰਿਹਾ। ਸਿਰਫ ਘਰਦਿਆਂ ਕੋਲ ਇਕੱਲਾ ਸੁਖਵਿੰਦਰ ਸਿੰਘ ਉਰਫ ਕਿੰਦਾ ਮਾਨ ਸੀ, ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਜਦੋਂ ਮੈਂ ਇਸ ਕੇਸ ਦੇ ਉੱਪਰ ਘੋਖ ਪੜਤਾਲ ਕੀਤੀ, ਘੋਖ ਪੜਤਾਲ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਆ ਵੀ ਅਕਸਰ ਇਸ ਰੰਜਿਸ਼ਾਂ ਦਾ ਕਾਰਨ ਹਮੇਸ਼ਾ ਭੋਲੇ ਬੰਦੇ ਹੀ ਬਣਦੇ ਆ, ਕਿਉਂਕਿ ਉਹ ਨੌਜਵਾਨ ਨੇ ਲੋਕਾਂ ਦੇ ਕਹਿਣ ਤੇ ਕਿਸੇ ਦੀ ਲੜਾਈ ਆਪਦੇ ਗਲ ਪਾ ਲਈ ਤੇ ਅੰਤ ਤੱਕ ਉਸਨੇ ਨਿਭਾਈ। ਸੋ ਕਈ ਮਸਲਿਆਂ ਦੇ ਵਿੱਚ ਕਿੰਦਾ ਮਾਨ ਕੋਟਲੀ ਹਿੱਸਾ ਲੈਣ ਲੱਗ ਗਿਆ ਸੀਗਾ। ਜਦੋਂ ਅਸੀਂ ਇੰਸਟਾਗ੍ਰਾਮ ਤੇ ਵੀ ਇਸ ਨੌਜਵਾਨ ਦੀ ਥੰਬਨੇਲ ਦੀ ਪੋਸਟ ਵਾਇਰਲ ਕੀਤੀ ਤਾਂ ਸਾਨੂੰ ਦੋ ਤੋਂ ਤਕਰੀਬਨ ਤਿੰਨ ਕੁੜੀਆਂ ਦੇ ਮੈਸੇਜ ਵੀ ਆਏ ਆ, ਜਿਨ੍ਹਾਂ ਦੇ ਘਰੇਲੂ ਰੌਲੇ ਇਸ ਨੌਜਵਾਨ ਨੇ ਨਿਬੇੜ ਕੇ ਦਿੱਤੇ। ਸੋ ਇਹੀ ਸਾਡੇ ਅਦਾਰੇ ਰਾਹੀਂ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਸੀਂ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਤੇ ਇਸ ਨੌਜਵਾਨ ਦੇ ਮਾਂ-ਪਿਓ ਨੂੰ ਇਨਸਾਫ ਜ਼ਰੂਰ ਦਿਵਾਓ। ਨਵੇਂ ਦਿਨ ਨਵੀਂ ਕੋਈ ਰਿਪੋਰਟ ਜਾਂ ਨਵੀਂ ਕੋਈ ਬਾਇਓਗ੍ਰਾਫੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।
ਜਾਂਦਾ ਇਹਨਾਂ ਨੂੰ ਚਿੱਟੇ ਵਾਲੇ ਨਹੀਂ ਥਿਆਉਂਦੇ ਇਹਨਾਂ ਨੂੰ, ਤੇ ਜਿਹੜੇ ਲੋਕ ਵਾਰਦਾਤ ਕਰਕੇ ਜਾਂਦੇ ਆ ਉਹ ਨਹੀਂ ਥਿਆਉਂਦੇ, ਤੇ ਜਿਹੜੇ ਸਾਡੇ ਟਰਾਂਸਫਾਰਮਰ ਚੋਰੀ ਕਰਦੇ ਆ ਉਹ ਨਹੀਂ ਥਿਆਉਂਦੇ। ਕਹਿੰਦੇ ਨਾਂ ਧਰੋ ਦੱਸੋ, ਫਿਰ ਜਾ ਕੇ ਧੌਣ ਫੜਾਓ ਉਹਨਾਂ ਦੀ, ਫੇਰ ਫੜਾਂਗੇ। ਇਹ ਸਿਸਟਮ ਹੈ ਸਾਡਾ। ਇਸ ਕਰਕੇ ਭਰਾਵੋ, ਭੈਣਾਂ, ਕੋਟਲੀ ਵਾਲੇ ਵਾਸੀ ਵੀਰੋ, ਜਾਂ ਸਾਡਾ ਜਿਹੜਾ ਕਤਲ ਕਰ ਦਿੱਤਾ ਗਿਆ ਵੀਰ, ਉਹਦੇ ਦੋਸਤ ਆਏ ਨੇਗੇ। ਮੈਂ ਪੰਜਾਬ ਕਿਸਾਨ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਣਾ, ਅਗਰ ਕਦੋਂ ਵੀ ਲੋੜ ਪਈ ਸਾਡੀ, ਕਿੱਥੇ ਵੀ ਤੁਸੀਂ ਸੁਨੇਹਾ ਦਿਓਗੇ, ਉੱਥੇ ਜ਼ਰੂਰ ਪਹੁੰਚਾਂਗੇ। ਇਹ ਪਰਿਵਾਰ ਦੇ ਨਾਲ।